ਦੇਖੋ, ਮੈਂ ਉਦਣ ਜਿੱਦਣ ਆਪਾਂ ਇੱਥੇ ਲੈਂਡ ਕੀਤੇ ਨਾ, ਉਦਣ ਇਹਨਾਂ ਦੇ ਡੇਲੀ ਪੋਸਟ ਵਾਲੇ ਆ, ਕਿਉਂਕਿ ਇਹ ਡੇਲੀ ਮੇਲ ਵਾਲੇ, ਸੌਰੀ, ਉਹਨਾਂ ਨੇ ਪਾਈ ਸੀ ਕਿ Diljit Dosanjh ਇਦਾਂ ਦਾ ਕਰਕੇ ਵੀ ਪੰਜਾਬ ਤੋਂ, ਇੰਡੀਆ ਤੋਂ ਲੈਂਡ ਕੀਤਾ। ਤੇ ਮੈਂ ਉਹਦੇ ਕਮੈਂਟਸ ਮੈਨੂੰ ਕਿਸੇ ਨੇ ਭੇਜੇ, ਮੈਂ then check ਕੀਤੇ, ਮੈਨੂੰ ਪਤਾ ਨਹੀਂ ਸੀ ਉਹਨਾਂ ਦਾ ਵੀ ਉਹਨਾਂ ਨੇ ਉਹ ਅਪਲੋਡ ਕੀਤੀ ਆ। ਪਾਪਾਰਾਜ਼ੀ ਤਾਂ ਸੀਗੇ ਏਅਰਪੋਰਟ ਤੇ। ਤੇ ਉਹਦੇ ਥੱਲੇ ਨਾ ਬਹੁਤ ਸਾਰੇ ਕਮੈਂਟ ਸੀ ਕਿ ਨਵਾਂ ਊਬਰ ਡਰਾਈਵਰ ਆ ਗਿਆ, 7-Eleven ਤੇ ਨਵਾਂ ਕੰਮ ਕਰਨ ਵਾਲਾ ਆ ਗਿਆ, ਔਰ ਮਤਲਬ ਇਦਾਂ ਦੇ Racism ਜਿਹੇ ਵਾਲੇ ਕਮੈਂਟ ਕਾਫੀ ਸੀ ਉਹਦੇ 'ਚ ਜਿਹੜੇ ਮੈਂ ਦੇਖੇ, ਹਨਾ। ਤੇ ਪਰ ਲੋਕ ਲੜ ਵੀ ਰਹੇ ਸੀਗੇ ਕਿਉਂਕਿ ਉਹਨਾਂ ਨੇ ਆਪਣੀ ਹੋਂਦ ਦੇ ਲਈ ਇੱਥੇ ਬਹੁਤ ਜ਼ਿਆਦਾ ਸਟਰਗਲ ਕੀਤਾ। ਮੈਨੂੰ ਇਦਾਂ ਲੱਗਦਾ ਦੁਨੀਆ ਇੱਕ ਆ, ਧਰਤੀ ਜਿਹੜੀ ਉਹ ਇੱਕ ਆ, ਕੋਈ ਬਾਉਂਡਰੀ ਹੋਣੀ ਨਹੀਂ ਚਾਹੀਦੀ। ਸੋ ਕੋਈ ਵੀ ਕਿਤੇ ਵੀ ਜਾ ਸਕਦਾ। ਪਰ ਲੋਕਾਂ ਨੇ ਜਿੱਦਾਂ ਆਪਣੇ ਆਪਣੇ ਬਣਾਏ ਹੋਏ ਨਾ ਕਿ ਆਹ ਸਾਡਾ ਆ, ਸਾਡਾ ਆ, ਸਾਡਾ ਦੇਸ਼ ਆ, ਸਾਡਾ ਦੇਸ਼ ਆ, ਸਾਡਾ ਦੇਸ਼, ਇਹ ਸਾਡਾ ਹੈ, ਤੁਸੀਂ ਇੱਥੇ ਨਾ ਆਓ, ਅਸੀਂ ਇੱਥੇ ਨਾ ਆਈਏ। ਮੇਰੇ ਲਈ ਧਰਤੀ ਇੱਕ ਆ। ਤੇ ਜਿਹੜੇ ਲੋਕਾਂ ਨੇ ਇੱਥੇ ਆ ਕੇ ਮਿਹਨਤ ਕੀਤੀ ਆ, ਅੱਜ ਮੈਨੂੰ ਗੁੱਸਾ ਨਹੀਂ ਹੈਗਾ ਉਹਨਾਂ ਨੇ ਜਿਹਨਾਂ ਨੇ ਕਮੈਂਟ ਕੀਤੇ ਕੋਈ ਵੀ ਇਦਾਂ ਦੇ, 7-Eleven ਵਾਲੇ ਜਾਂ ਊਬਰ ਵਾਲੇ ਆ ਗਏ। ਤੇ ਜੇ ਊਬਰ ਨਾ ਮੌਕੇ ਤੇ ਊਬਰ ਮਿਲੇ ਤੇ ਫਿਰ ਟੱਟੀਆਂ ਵੀ ਲੱਗ ਜਾਂਦੀਆਂ। ਤੇ ਜੇ ਇੱਕ ਬੰਦਾ ਕਹਿੰਦਾ ਨਵਾਂ ਟਰੱਕ ਵਾਲਾ ਆ ਗਿਆ, ਚਾਬੀ ਵਾਲਾ, ਜੇ ਟਰੱਕਾਂ ਵਾਲੇ ਨਾ ਹੋਣ ਤਾਂ ਮੁੜ ਕੇ ਫਿਰ ਬ੍ਰੈਡ ਵੀ ਨਹੀਂ ਆਉਣੀ ਘਰੇ। ਸੋ ਇਦਾਂ ਮੈਨੂੰ ਗੁੱਸਾ ਨਹੀਂ ਹੈ, ਪਰ ਮੈਂ ਕਹਿੰਦਾ ਯਾਰ ਲੋਕੀ ਕਿੱਥੇ ਖੜੇ ਆ ਹਲੇ। ਚਲੋ ਮਹਾਰਾਜ ਆਪ ਹੀ ਠੀਕ ਕਰਨਗੇ, ਜਦ ਇੱਕ ਓੰਕਾਰ ਆ ਤਾਂ ਉਹ ਕਰਨ ਕਰਾਵੇ ਆਪੇ ਆਪ, ਮਾਨਸ ਕੇ ਕਛ ਨਾਹੀ ਹਾਥ।